ਤੂੰ ਇੰਨੇ ਸਾਲਾਂ ਦੀ ਕੱਲੀ ਓ ਦੁੱਖ ਕੱਟੀ ਜਾਨੀ ਐ, ਤੂੰ ਸਾਡੇ ਕੋਲ ਗੱਲ ਤਾਂ ਕਰਦੀ।
ਉਹ ਇਹ ਟਰੰਕ ਮੇਰਾ ਹੈ। ਉਹ ਮੇਰੇ ਟਰੰਕ ਨੂੰ ਮੇਰੇ ਕਹੇ ਤੇ ਹੱਥ ਲਾਏਗਾ ਕਿ ਬੀਬੀ ਦੇ ਕਹੇ ਤੇ?
ਮੰਨੂ ਮੇਰੀ ਵੱਡੀ ਭੈਣ ਆ।
ਪਰ ਉਹ ਤਾਂ ਕੁਝ ਹੋਰ ਹੀ ਕਹਿ ਰਹੇ ਸੀ ਕਿ ਤੁਸੀਂ ਉਹਦੇ ਭੈਣ ਹੀ ਨਹੀਂ ਲੱਗਦੇ।
ਜੇ ਮੰਮੀ ਘਰੇ ਨਹੀਂ ਤਾਂ ਉਹ ਕੌਣ ਆ?
ਉਹ ਉਹ- ਉਹ ਤਾਂ ਸਾਡੀ ਮੇਡ ਆਈ।
ਭੁੱਲ ਨਾ, ਆਪਾਂ ਅਮੀਰਾਂ ਦੇ ਘਰੇ ਕੰਮ ਕਰਦੇ ਆ, ਅਮੀਰ ਨਹੀਂ ਹੈਗੇ।
ਕਿਉਂ ਜਿੱਦ ਕਰੀ ਜਾਂਦੇ ਹੋ? ਉੱਠੋ, ਉੱਠ ਕੇ ਦਵਾਈ ਲੈ ਲਓ।
ਮੈਂ ਨਹੀਂ ਦਵਾਈ ਲੈਣੀ, ਦਵਾਈ ਦਾ ਕਿਹੜਾ ਕੋਈ ਅਸਰ ਹੁੰਦਾ।
ਐਦਾਂ ਕਿਉਂ ਕਹੀ ਜਾਂਦੇ ਹੋ? ਦਵਾਈ ਵੀ ਅਸਰ ਕਰਦੀ ਕਰੂਗੀ ਨਾ, ਇਹ ਕੋਈ ਜਾਦੂ ਥੋੜੀ ਆ ਕਿ ਦਵਾਈ ਲਈ ਤੇ ਨਾਲ ਹੀ ਠੀਕ ਹੋ ਗਏ।
ਇੰਨੇ ਸਾਲਾਂ ਦਾ ਤਾਂ ਫਰਕ ਪਿਆ ਨਹੀਂ, ਮੇਰੀ ਤਾਂ ਬਿਮਾਰੀ ਸਗੋਂ ਘਟਦੀ ਘਟਦੀ ਹੋਰ ਵੱਧ ਗਈ। ਮੇਰਾ ਤਾਂ ਦਿਲ ਕਰਦਾ ਕਿ ਹੁਣ ਦਵਾਈ ਲਿਆ ਹੀ ਨਾ ਕਰਾਂ। ਮੈਂ ਤਾਂ ਤੈਨੂੰ ਤੇਰੇ ਪੇਕੇ ਇਸ ਕਰਕੇ ਲੈ ਕੇ ਗਿਆ ਸੀ ਤਾਂ ਕਿ ਤੇਰਾ ਮਨ ਕੁਝ ਹੋਰ ਹੋ ਜਾਵੇ, ਪਰ ਉੱਥੇ ਜਾ ਕੇ ਤਾਂ ਹੋਰ ਹੀ ਕਹਾਣੀ ਬਣ ਗਈ। ਮੇਰੇ ਕਰਕੇ ਤੈਨੂੰ ਕਿੰਨੀਆਂ ਗੱਲਾਂ ਸੁਣਨੀਆਂ ਪੈ ਗਈਆਂ। ਮੈਂ ਤਾਂ ਮੰਮੀ ਤੈਨੂੰ ਕੁਝ ਨਹੀਂ ਕਹਿ ਸਕਦਾ, ਬਸ ਹੱਥ ਜੋੜ ਕੇ ਮਾਫੀ ਹੀ ਮੰਗ ਸਕਦਾ।
ਪਾਪਾ, ਕੀ ਹੋਇਆ? ਤੁਸੀਂ ਠੀਕ ਤਾਂ ਹੈਗੇ ਹੋ?
ਹਾਂ ਪੁੱਤ, ਮੈਂ ਠੀਕ ਹਾਂ।
ਪਰ ਲੱਗਦੇ ਤਾਂ ਹੈ ਨਹੀਂ। ਕਿਤੇ ਫੇਰ ਦੁਬਾਰਾ?
ਨਹੀਂ ਨਹੀਂ ਪੁੱਤ, ਪਾਪਾ ਤਾਂ ਤੇਰੇ ਠੀਕ ਨੇ, ਆਰਾਮ ਕਰਦੇ ਪਏ ਨੇ। ਨਾਲੇ ਤੂੰ ਦੱਸ, ਤੇਰਾ ਅੱਜ ਦਾ ਦਿਨ ਕਿੱਦਾਂ ਰਿਹਾ? ਨਾਲੇ ਮੰਨੂ ਨਹੀਂ ਆਈ ਹਲੇ ਤੱਕ।
ਮੰਨੂ ਬਾਰੇ ਤਾਂ ਮੰਮੀ ਤੁਸੀਂ ਮੈਨੂੰ ਐ ਪੁੱਛਦੇ ਪਏ ਹੋ ਜਿਵੇਂ ਅੱਗੇ ਬੜਾ ਉਹ ਮੇਰੇ ਨਾਲ ਆਉਂਦੀ ਹੁੰਦੀ ਆ। ਤੇ ਰਹੀ ਗੱਲ ਕਾਲਜ 'ਚ ਮੇਰਾ ਦਿਨ ਕਿਵੇਂ ਨਿਕਲਿਆ, ਪੁੱਛੋ ਹੀ ਨਾ।
ਕਿਉਂ, ਤੇਰੀ ਫੇਰ ਮੰਨੂ ਨਾਲ ਲੜਾਈ ਹੋਈ ਆ? ਕੀ ਕਿਹਾ ਉਹਨੇ?
ਉਹਨੇ ਕੱਲੀ ਨੇ ਨਹੀਂ, ਨਾਲ ਰਲ ਕੇ ਕਿਸੇ ਦੇ ਬੇਇੱਜ਼ਤੀ ਕੀਤੀ ਆ। ਤੁਹਾਨੂੰ ਇੱਕ ਵਾਰ ਮੈਂ ਦੱਸਿਆ ਨਹੀਂ ਸੀ, ਉਹ ਪਾਲੀ ਪਾਲੀ ਮੁੰਡਾ ਬਦਤਮੀਜ਼ ਆ ਜਿਹੜਾ ਫੂਕਰਾ ਜਿਹਾ, ਹਰ ਟਾਈਮ ਹਵਾ ਜੀ ਮਾਰਦਾ ਰਹਿੰਦਾ। ਅੱਜ ਨਾ ਇੱਕ ਕਾਲਜ ਦੇ ਵਿੱਚ ਨਵੀਂ ਕੁੜੀ ਆਈ ਸੀ, ਉਹਦੀ ਬਾਂਹ ਫੜ ਲਈ ਤੇ ਖਾਮਖਾ ਤਮਾਸ਼ਾ ਕਰਤਾ। ਤੇ ਜਦੋਂ ਉਹਨੂੰ ਮੈਂ ਰੋਕਣ ਲੱਗੀ ਵੀ ਕੁੜੀ ਦੀ ਬਾਂਹ ਛੱਡ ਦੇ, ਤਾਂ ਮੰਨੂ ਜਾ ਕੇ ਉਹਦੇ ਨਾਲ ਖੜੀ ਹੋ ਗਈ।
ਇਹਦਾ ਮਤਲਬ ਉਸ ਫੁਕਰੇ ਮੁੰਡੇ ਕਰਕੇ ਤੁਸੀਂ ਦੋਨੇ ਆਪਸ 'ਚ ਲੜ ਪਈਆਂ?
ਮੈਂ ਕੁਛ ਨਹੀਂ ਬੋਲੀ, ਪਰ ਮੰਨੂ ਨੇ ਕੋਈ ਕਸਰ ਵੀ ਨਹੀਂ ਛੱਡੀ। ਤੁਹਾਨੂੰ ਪਤਾ ਸਾਰਿਆਂ ਦੇ ਸਾਹਮਣੇ ਮੇਰੀ ਇਨਸਲਟ ਕਰਤੀ। ਮੈਂ ਤਾਂ ਪਹਿਲਾਂ ਹੀ ਇੰਨੀ ਕਲਪੀ ਹੋਈ ਸੀ, ਹੋਰ ਕਲਪਾਤਾ।
ਕਲਪੀ ਹੋਈ ਸੀ? ਕਿਉਂ ਕਲਪੀ ਹੋਈ ਸੀ?
ਅੱਜ ਮੈਡਮ ਮੈਨੂੰ ਫੇਰ ਫੀਸ ਕਰਕੇ ਬੋਲੀ ਆ। ਮੇਰੀ ਲਾਸਟ ਸਮੈਸਟਰ ਦੀ ਵੀ ਫੀਸ ਰਹਿੰਦੀ ਆ ਤੇ ਇਸ ਸਮੈਸਟਰ ਦੀ ਵੀ। ਤੇ ਮੈਮ ਨੇ ਇੱਕ ਗੱਲ ਕਹਿਤੀ ਕਿ ਜਿੰਨਾ ਚਿਰ ਫੀਸ ਨਹੀਂ ਨਾ ਜਮ੍ਹਾਂ ਕਰਾਉਂਦੀ, ਓਨਾ ਚਿਰ ਤੈਨੂੰ ਅਸੀਂ ਐਗਜ਼ਾਮ 'ਚ ਨਹੀਂ ਬੈਠਣ ਦੇਣਾ।
ਕੋਈ ਨਾ ਪੁੱਤ, ਕਰਦੇ ਆਂ ਤੇਰੀ ਫੀਸ ਦਾ ਕੋਈ ਨਾ ਕੋਈ ਹੀਲਾ।
ਮੰਮੀ, ਆਹੀ ਗੱਲ ਕਹਿੰਦੇ ਨੂੰ ਤੁਹਾਨੂੰ ਕਿੰਨਾ ਟਾਈਮ ਹੋ ਗਿਆ, ਤੇ ਮੈਂ ਇਹੀ ਗੱਲ ਆਪਣੀਆਂ ਟੀਚਰਾਂ ਨੂੰ ਕਹਿ ਰਹੀ ਆ। ਤੁਹਾਨੂੰ ਪਤਾ ਸਾਰੀ ਕਲਾਸ ਦੇ ਵਿੱਚ ਜਦੋਂ ਮੈਨੂੰ ਇਕੱਲੀ ਨੂੰ ਖੜਾ ਕਰਦੇ ਆ ਤੇ ਫੀਸ ਬਾਰੇ ਬੋਲਦੇ ਆ ਨਾ, ਮੈਨੂੰ ਪਤਾ ਮੈਨੂੰ ਕਿੰਨੀ ਇਨਸਲਟ ਫੀਲ ਹੁੰਦੀ ਆ।
ਕੋਈ ਗੱਲ ਨਹੀਂ ਪੁੱਤ। ਸਰਦਾਰ ਜੀ, ਇੱਕ ਵਾਰੀ ਗਗਨ ਵੀਰੇ ਨਾਲ ਗੱਲ ਕਰਕੇ ਤਾਂ ਦੇਖੋ। ਜੇ ਇਹ ਪੇਪਰਾਂ 'ਚ ਨਾ ਬੈਠੀ ਤਾਂ ਇਹਦੀ ਸਾਰੀ ਮਿਹਨਤ ਤੇ ਪਾਣੀ ਫਿਰ ਜਾਣਾ।
ਪੰਮੀ, ਤੇਰੇ ਕਹਿਣ ਤੋਂ ਪਹਿਲਾਂ ਹੀ ਮੈਂ ਗਗਨ ਦੇ ਨਾਲ ਗੱਲ ਕਰ ਚੁੱਕਿਆ, ਪਰ ਉਹ ਕਹਿੰਦਾ ਕਿ ਹਲੇ ਹੱਥ ਵੀ ਟੈਟ ਆ ਤੇ ਕੰਮਕਾਰ ਵੀ ਬਹੁਤ ਠੰਡਾ, ਮੈਂ ਹਲੇ ਪੈਸੇ ਨਹੀਂ ਦੇ ਸਕਦਾ। ਜਦੋਂ ਬਾਰ-ਬਾਰ ਕਹਿ ਹੀ ਰਿਹਾ ਕਿ ਮੇਰਾ ਹੱਥ ਟੈਟ ਆ, ਮੈਂ ਦੱਸ ਉਹਨੂੰ ਕਿਵੇਂ ਜ਼ੋਰ ਪਾ ਕੇ ਕਹਿ ਦੇਵਾਂ ਵੀ ਜਵਾਕਾਂ ਦੀ ਫੀਸ ਦੇ।
ਹੱਥ ਟੈਟ ਆ, ਪਰ ਪਾਪਾ ਇਹ ਗੱਲ ਤੁਸੀਂ ਸਮਝ ਸਕਦੇ ਹੋ, ਮੈਂ ਸਮਝ ਸਕਦੀ ਆ, ਉਹ ਸਾਡੀ ਮੈਡਮ ਥੋੜੀ ਨਾ ਸਮਝੂਗੀ। ਪਾਪਾ, ਮੇਰਾ ਲਾਸਟ ਈਅਰ ਆ, ਮੈਂ ਤਾਂ ਪੜ੍ਹਾਈ ਵੀ ਬਹੁਤ ਜੀ ਜਾਨ ਨਾਲ ਕਰਦੀ ਆ, ਐਨੀ ਮਿਹਨਤ ਲਾ ਕੇ ਪੜ੍ਹਦੀ ਆ, ਤੇ ਜੇ ਮੈਂ ਹੁਣ ਪੇਪਰ ਨਾ ਦਿੱਤੇ ਫਿਰ?
ਨਾ ਨਾ ਪੁੱਤ, ਇੱਦਾਂ ਨਾ ਕਹਿ, ਤੂੰ ਪੇਪਰ ਜ਼ਰੂਰ ਦੇਂਗੀ। ਹਲੇ ਤੇਰਾ ਪਿਓ ਬੈਠਾ ਨਾ, ਤੂੰ ਫਿਕਰ ਨਾ ਕਰ, ਮੈਂ ਕਰਦਾ ਕੋਈ ਨਾ ਕੋਈ ਹੀਲਾ, ਤੇਰੀ ਮਿਹਨਤ ਤੇ ਪਾਣੀ ਨਹੀਂ ਫਿਰਨ ਦਿੰਦਾ।
ਪਾਬੰਦੀ ਦਰਕਿਨਾਰ, ਮਨੁੱਖਾਂ ਤੇ ਪੰਛੀਆਂ ਨੂੰ ਕੱਟਦੀ ਰਹੀ ਚਾਈਨਾ ਡੋਰ। ਪਰ ਪ੍ਰਸ਼ਾਸਨ ਨੇ ਚਾਈਨਾ ਡੋਰ ਦੇ ਉੱਤੇ ਰੋਕ ਲਾ ਦਿੱਤੀ। ਇਹ ਤਾਂ ਬਹੁਤ ਵਧੀਆ ਕੰਮ ਕੀਤਾ।
ਨਾ ਹੁਣ ਕਿੰਨੀ ਦੇਰ ਇਦਾਂ ਹੀ ਪਏ ਰਹਿਣਾ? ਤੁਸੀਂ ਬਾਪੂ ਜੀ ਕਰਕੇ ਆਪਣਾ ਜਾਣ ਦਾ ਪ੍ਰੋਗਰਾਮ ਕੈਂਸਲ ਨਾ ਕਰੋ। ਤੁਹਾਨੂੰ ਮੈਂ ਕਦੋਂ ਦੀ ਕਹੀ ਜਾਨੀ ਆ, ਤੁਸੀਂ ਆਪਣਾ ਜਾ ਆਓ।
ਉਹ ਹੁਣ ਨਹੀਂ ਮੈਂ ਜਾਣਾ, ਹੁਣ ਤਾਂ ਮੇਰਾ ਪ੍ਰੋਗਰਾਮ ਕੈਂਸਲ ਹੋ ਗਿਆ। ਹੁਣ ਤਾਂ ਚਾਹੇ ਬਾਪੂ ਜੀ ਆਪ ਆ ਕੇ ਕਹਿ ਦੇਣ ਨਾ, ਮੈਂ ਤਾਂ ਵੀ ਨਹੀਂ ਜਾਂਦਾ।
ਕਿਉਂ ਨਹੀਂ ਜਾਂਦੇ? ਉਦੋਂ ਤਾਂ ਤੁਸੀਂ ਮੈਨੂੰ ਕਹਿੰਦੇ ਸੀ ਮੇਰੇ ਕੱਪੜੇ ਨਹੀਂ ਪੈਕ ਕਰਦੀ। ਹੁਣ ਤੁਹਾਡੇ ਦਿਮਾਗ 'ਚ ਇਹੋ ਜਿਹਾ ਕੀ ਚੱਲੀ ਜਾਂਦਾ ਵੀ ਜਾ ਨਹੀਂ ਰਹੇ?
ਉਹ ਮੇਰੇ ਦਿਮਾਗ 'ਚ ਨਾ ਬਾਪੂ ਤੇ ਬਾਪੂ ਦਾ ਟਰੰਕ ਫਸਿਆ ਆ, ਤੇ ਜਦ ਤੱਕ ਮੈਨੂੰ ਇਹ ਨਹੀਂ ਨਾ ਪਤਾ ਲੱਗਦਾ ਕਿ ਉਹ 'ਚ ਹੈ ਕੀ, ਮੈਂ ਨਹੀਂ ਕੋਈ ਪ੍ਰੋਗਰਾਮ ਬਣਾਉਂਦਾ।
ਓਹੋ, ਆਹ ਚੱਲਦਾ ਤੁਹਾਡੇ ਦਿਮਾਗ ਦੇ ਵਿੱਚ। ਕੀ ਹੋਣਾ ਟਰੰਕ ਦੇ ਵਿੱਚ? ਤੁਸੀਂ ਤਾਂ ਐਂ ਕਹਿੰਦੇ ਹੋ ਜਿਵੇਂ ਟਰੰਕ ਦੇ ਵਿੱਚੋਂ ਚਿਰਾਗ ਨਿਕਲੂਗਾ, ਤੁਸੀਂ ਉਹਨੂੰ ਰਗੜੋਗੇ ਤਾਂ ਉਹ ਤੁਹਾਡੀ ਇੱਛਾ ਪੂਰੀ ਕਰੂਗਾ, ਤੇ ਜਿਵੇਂ ਉਹਦੇ ਵਿੱਚੋਂ ਖਜ਼ਾਨਾ ਨਿਕਲੂਗਾ।
ਉਹ ਕੋਈ ਨਾ ਕੋਈ ਖਜ਼ਾਨਾ ਤਾਂ ਉਹਦੇ ਵਿੱਚ ਹੈ, ਐਵੇਂ ਨਹੀਂ ਬਾਪੂ ਡਾਂਗ ਲਾ ਕੇ ਬੈਠਾ ਤੇ ਉਹਦੀ ਰਖਵਾਲੀ ਕਰਨ ਬੈਠਾ। ਉਹ ਇਹ ਤਾਂ ਪਤਾ ਕਰਨਾ ਹੀ ਪੈਣਾ ਕਿ ਉਹਦੇ ਵਿੱਚ ਹੈ ਕੀ।
ਤੇ ਇਹ ਕੰਮ ਮੈਨੂੰ ਆਪ ਕਰਨਾ ਪੈਣਾ।
ਪਰ ਤੁਸੀਂ ਕਰੋਗੇ ਕੀ?
ਇਹ ਤੂੰ ਮੇਰੇ ਤੇ ਛੱਡ ਦੇ, ਤੂੰ ਇਹ ਦੱਸ ਬੀਬੀ ਕਿੱਥੇ ਆ?
ਬੀਬੀ ਬੀਬੀ ਤਾਂ ਸਵੇਰ ਦੀ ਗੁਆਂਢੀਆਂ ਦੇ ਗਈ ਹੋਈ ਆ।
ਲੈ, ਬੀਬੀ ਗੁਆਂਢੀਆਂ ਦੇ ਗਈ ਆ, ਫੇਰ ਤਾਂ ਬਣ ਗਈ ਗੱਲ।
ਮੈਨੂੰ ਨਾ ਤੁਹਾਡੀ ਕੁਝ ਸਮਝ ਨਹੀਂ ਲੱਗ ਰਹੀ। ਬੀਬੀ ਤੋਂ ਕਾਹਦਾ ਡਰ? ਬੀਬੀ ਤਾਂ ਆਪਣੀ ਹੀ ਬੋਲੀ ਬੋਲਦੀ ਆ।
ਉਹ ਰਹੀ ਨਾ ਤੂੰ ਕਮਲੀ ਦੀ ਕਮਲੀ। ਉਹ ਬੀਬੀ ਦੇ ਸਾਹਮਣੇ ਤਾਂ ਮੈਂ ਬੜਾ ਇਮਾਨਦਾਰ ਤੇ ਸੱਚਾ ਸੁੱਚਾ ਜਵਾਈ ਆ। ਤੂੰ ਆਪ ਸੋਚ, ਉਹਨਾਂ ਦੇ ਘਰ ਦਾ ਸੱਚਾ ਸੁੱਚਾ ਤੇ ਇਮਾਨਦਾਰ ਜਵਾਈ ਉਹਨਾਂ ਦੇ ਟਰੰਕ ਦਾ ਤਾਲਾ ਤੋੜਦਾ ਚੰਗਾ ਲੱਗੂ?
ਸਮਝ ਗਈ। ਪਰ ਬਾਪੂ ਜੀ ਤਾਂ ਘਰੇ ਹੀ ਨੇ, ਉਹਨਾਂ ਦਾ ਕੀ ਕਰੋਗੇ?
ਤੂੰ ਬਾਪੂ ਜੀ ਦੀ ਫਿਕਰ ਨਾ ਕਰ, ਤੂੰ ਇੱਥੇ ਬੈਠ ਤੇ ਦੇਖ ਮੈਂ ਹੁਣ ਕਰਦਾ ਕੀ ਹਾਂ। ਬਾਪੂ ਜੀ ਅਖਬਾਰ ਪੜ੍ਹ ਰਹੇ ਸੀ?
ਨਹੀਂ, ਅਖਬਾਰ ਨਹੀਂ ਪੜ੍ਹਦਾ ਪਿਆ, ਉਹ ਟੈਲੀਵਿਜ਼ਨ ਦੇਖਦਾ ਪਿਆ, ਉਹ ਕਬੱਡੀ ਦਾ ਮੈਚ ਚੱਲਦਾ ਪਿਆ।
ਉਹ ਬਾਪੂ ਜੀ ਮਜ਼ਾਕ ਕਿਉਂ ਕਰੀ ਜਾਂਦੇ ਹੋ?
ਮਜ਼ਾਕ ਸ਼ੁਰੂ ਕਿਹਨੇ ਕੀਤਾ ਸੀਗਾ? ਹਾਂ ਦੱਸ, ਕੀ ਕੰਮ ਹੈ?
ਬਾਪੂ ਜੀ ਮੈਂ ਇਦਾਂ ਕਹਿੰਦਾ ਸੀ, ਅੱਜ ਨਾ ਕਿਰਾਇਆ ਲੈਣ ਦੀ ਆਖਰੀ ਤਰੀਕ ਆ ਤੇ ਮੇਰੀ ਤਬੀਅਤ ਕੁਝ ਠੀਕ ਨਹੀਂ ਹੈਗੀ, ਜੇ ਇਸ ਵਾਰ ਕਿਰਾਇਆ ਤੁਸੀਂ ਫੜ ਲਿਆਓ।
ਉਹ ਅੱਜ ਤੱਕ ਤਾਂ ਤੂੰ ਮੈਨੂੰ ਕਦੇ ਕਿਰਾਇਆ ਲੈਣ ਵਾਸਤੇ ਭੇਜਿਆ ਨਹੀਂ, ਉਹ ਨਾ ਕਦੇ ਤੂੰ ਕੋਈ ਹਿਸਾਬ ਦਿੱਤਾ। ਆ ਬਾਹਰ ਦੇਖ, ਆ ਸੂਰਜ ਕਿੱਥੋਂ ਚੜ੍ਹਿਆ। ਉਹ ਜਿਹੜਾ ਤੂੰ ਮੈਨੂੰ ਨਾ ਕਿਰਾਇਆ ਫੜ ਕੇ ਲਿਆਉਣ ਨੂੰ ਕਹਿ ਰਿਹਾ।
ਉਹ ਬਾਪੂ ਜੀ ਟੀਚਰਾਂ ਕਿਉਂ ਕਰੀ ਜਾਂਦੇ ਹੋ? ਮੈਂ ਤੁਹਾਡਾ ਜਵਾਈ ਲੱਗਦਾ, ਸਾਲਾ ਨਹੀਂ। ਤੁਹਾਨੂੰ ਦੱਸਿਆ ਤਾਂ ਹੈ ਕਿ ਮੇਰੀ ਅੱਜ ਤਬੀਅਤ ਨਾ ਠੀਕ ਨਹੀਂ ਹੈਗੀ, ਤਾਂ ਤੁਹਾਨੂੰ ਕਹਿ ਰਿਹਾ ਵਾ।
ਉਹ ਜੇ ਤੇਰੀ ਤਬੀਅਤ ਠੀਕ ਨਹੀਂ ਨਾ, ਅੰਮੂ ਨੂੰ ਕਹਿ ਦੇ, ਉਹ ਲੈ ਆਊਗਾ।
ਇੱਕ ਤਾਂ ਇਹ ਬੁੜਾ ਪੈਰਾਂ ਤੇ ਪਾਣੀ ਨਹੀਂ ਪੈਣ ਦਿੰਦਾ, ਇਹ ਕਾਬੂ ਹੀ ਨਹੀਂ ਆਉਂਦਾ। ਉਹ ਬਾਪੂ ਜੀ ਤੁਹਾਨੂੰ ਅਮੂ ਦਾ ਪਤਾ ਤਾਂ ਹੈ, ਜੇ ਪੈਸਾ ਉਹਦੇ ਹੱਥ 'ਚ ਆ ਗਿਆ ਤਾਂ ਉਹਨੇ ਬਿਨਾਂ ਸੋਚੇ ਸਮਝੇ ਖਰਚ ਕਰ ਦੇਣੇ ਆ। ਉਹ ਮੈਂ ਇਹ ਨਹੀਂ ਕਹਿੰਦਾ ਕਿ ਮੇਰਾ ਮੁੰਡਾ ਗਲਤ ਆ, ਕਿ ਉਹਨੂੰ ਪੈਸੇ ਖਰਚਣ ਦਾ ਨਹੀਂ ਪਤਾ, ਬਸ ਉਹਦੀ ਨਾ ਯਾਰੀ ਦੋਸਤੀ ਗਲਤ ਆ। ਚਲੋ ਕੋਈ ਗੱਲ ਨਹੀਂ, ਜੇ ਤੁਸੀਂ ਨਹੀਂ ਜਾ ਸਕਦੇ ਮੈਂ ਆਪੀ ਚਾਰ ਪੰਜ ਦਿਨ 'ਚ ਕਿਰਾਇਆ ਫੜ ਲਿਆਉਂਗਾ।
ਉਹ ਰੁਕ ਜਾ, ਮੈਂ ਫੜ ਲਿਆਉਂਗਾ ਕਿਰਾਇਆ, ਤੂੰ ਬਹਿ ਜਾ ਜਾ ਕੇ ਕਮਰੇ 'ਚ, ਜਾ ਕੇ ਆਰਾਮ ਕਰ ਲਾ।
ਠੀਕ ਹੈ ਬਾਪੂ ਜੀ, ਮੈਂ ਆਰਾਮ ਕਰ ਲੈਂਦਾ। ਮੰਨਦੀ ਆ ਫਿਰ ਮੈਨੂੰ। ਬਸ ਹੁਣ ਬਾਪੂ ਦੇ ਘਰੇ ਜਾਣ ਦੀ ਦੇਰ ਆ, ਇੱਧਰ ਦਰਵਾਜ਼ਾ ਬੰਦ ਹੋਊ ਤੇ ਉੱਧਰ ਟਰੰਕ ਖੁੱਲੂ।
ਮੰਨ ਗਏ ਜੀ ਤੁਹਾਡੇ ਦਿਮਾਗ ਨੂੰ। ਨਾਲੇ ਮੈਂ ਤਾਂ ਇਹ ਹੈਰਾਨ ਆ, ਇੰਨੇ ਸਾਲਾਂ ਦਾ ਇਹ ਟਰੰਕ ਆਪਣੀ ਨਿਗਾਹ ਕਿਉਂ ਨਹੀਂ ਚੜਿਆ? ਚਲੋ ਹੁਣ ਪਤਾ ਲੱਗੂ ਇਹਦੇ ਵਿੱਚ ਹੈ ਕੀ।
ਬਸ ਹੁਣ ਤੂੰ ਦਰਵਾਜ਼ੇ ਕੰਨੀ ਨਿਗਾਹ ਰੱਖ ਤੇ ਦੇਖ ਬਾਪੂ ਜਾਂਦਾ ਕਦੋਂ ਆ।
ਜਾਂਦਾ ਨਹੀਂ ਜੀ, ਬਾਪੂ ਤਾਂ ਚਲਾ ਗਿਆ, ਲੱਗ ਗਿਆ ਗੇਟ। ਆਜੋ ਦੇਖੀਏ।
ਖਾ ਲਓ, ਦੇਖੀ ਜਾਂਦੇ ਹੋ
ਹਰਪ੍ਰੀਤ, ਮੈਂ ਤਾਂ ਤੇਰੇ ਤੇ ਹੈਰਾਨ ਆ, ਆਹ ਗਜਰੇਲਾ ਤੇਰੇ ਅੰਦਰ ਨਿੰਗੀ ਕਿਵੇਂ ਜਾਂਦਾ?
ਐਦਾਂ। ਉਹ ਹੋਇਆ ਕੀ, ਤੁਸੀਂ ਆਪਣੀ ਧੀ ਜਵਾਈ ਲਈ ਮੰਗਾਇਆ ਸੀ, ਮੈਂ ਖਾ ਲਿਆ। ਉਹ ਹੁਣ ਇਹ ਸੁੱਟਣਾ ਥੋੜੀ ਨਾ। ਹੋ ਇਸ ਤੋਂ ਪਹਿਲਾਂ ਤਾਂ ਮੈਂ ਸਮੋਸੇ ਵੀ ਖਾ ਕੇ ਹਟੀ ਆ ਤਾਂ ਕਿ ਖਰਾਬ ਨਾ ਹੋ ਜਾਣ। ਅਫਸੋਸ, ਜਿਨ੍ਹਾਂ ਲਈ ਮੰਗਾਏ ਸੀ ਉਹ ਖਾ ਨਾ ਸਕੇ।
ਤੈਨੂੰ ਭੋਰਾ ਸ਼ਰਮ ਤਾਂ ਨਹੀਂ ਆਉਂਦੀ? ਉਹ ਮੇਰੇ ਤੋਂ ਪੰਮੀ ਦਾ ਹਾਲ ਦੇਖ ਕੇ ਨਾ ਪਾਣੀ ਦੀ ਘੁੱਟ ਨਹੀਂ ਨਿੱਗਰਦੀ ਤੇ ਤੂੰ ਸਵੇਰ ਦੀ ਚਰੀ ਹੋ ਜਾਨੀ ਆ।
ਨਾ ਜੇ ਉਹਦਾ ਬੁਰਾ ਹਾਲ ਹੈ ਤੇ ਇਹਦੇ ਵਿੱਚ ਮੈਂ ਕੀ ਕਰਾਂ? ਹੁਣ ਉਹਦੇ ਲਈ ਅਸੀਂ ਖਾਣਾ ਪੀਣਾ ਤਿਆਗ ਦਈਏ? ਹੋ ਆਪਣੇ ਆਪਣੇ ਕਰਮ ਹੁੰਦੇ ਆ ਮਾਤਾ, ਜਿਹੜਾ ਜਿਹੋ ਜੇ ਕਰਦਾ ਉਹੋ ਜਿਹਾ ਭਰ ਲੈਂਦਾ। ਹੋ ਜੇ ਉਹਨੇ ਕੀਤੇ ਹੀ ਮਾੜੇ ਕਰਮ ਨੇ ਤੇ ਉਹਦਾ ਚੰਗਾ ਭਲਾ ਕਿੱਥੋਂ ਹੋ ਜਾਊਗਾ?
ਬਕਵਾਸ ਨਾ ਕਰ। ਉਹ ਜਿਹੜਾ ਕੁਛ ਉਹ ਭੁਗਤਦੀ ਪਈ ਆ ਨਾ, ਸਾਰੀਆਂ ਤੇਰੀਆਂ ਹੀ ਕਾਰਸਤਾਨੀਆਂ ਨੇ।
ਮੇਰੀਆਂ ਕਾਸ਼ਤਾਨੀਆਂ ਨੇ? ਹੋ ਤੂੰ ਕਹਿਣਾ ਕੀ ਚਾਹੁੰਦੀ ਹੈ ਮਾਤਾ, ਉਹਦਾ ਬੁਰਾ ਮੈਂ ਕੀਤਾ?
ਹਾਂ, ਤੂੰ ਕੀਤਾ। ਤੈਨੂੰ ਸੱਚ ਪਹਿਲਾਂ ਹੀ ਪਤਾ ਸੀ ਵੀ ਸਨੀ ਨੂੰ ਦੌਰੇ ਪੈਂਦੇ ਆ, ਫਿਰ ਵੀ ਸੱਚ ਤੂੰ ਸਾਹਮਣੇ ਨਹੀਂ ਆਉਣ ਦਿੱਤਾ, ਸਾਰੀ ਗੱਲ ਲੁਕਾ ਕੇ ਰੱਖੀ ਆ ਤੇ ਮੇਰੀ ਭੋਲੀ ਭਾਲੀ ਪੰਮੀ ਦੀ ਜ਼ਿੰਦਗੀ ਖਰਾਬ ਕਰਕੇ ਧਰਤੀ।
ਹੋ ਮਾਤਾ, ਆਹ ਖਿਆਲ ਨਾ ਆਪਣੇ ਦਿਮਾਗ ਚੋਂ ਕੱਢ ਦੇ ਕਿ ਮੈਨੂੰ ਪਹਿਲਾਂ ਹੀ ਸਾਰਾ ਕੁਝ ਪਤਾ ਸੀ। ਹੋ ਕਹਿੰਦੇ ਹੁੰਦੇ ਆ ਨਾ, ਰਾਹ ਪਿਆ ਜਾਣੀਏ ਜਾਂ ਵਾਹ ਪਿਆ ਜਾਣੀਏ। ਹੁਣ ਬੰਦੇ ਨਾਲ ਰਹਿ ਕੇ ਹੀ ਪਤਾ ਲੱਗਦਾ ਕਿ ਬੰਦਾ ਕਿੱਦਾਂ ਦਾ। ਮੈਂ ਤਾਂ ਆਪਣੇ ਵੱਲੋਂ ਚੰਗੇ ਹੀ ਲੱਭੇ ਸੀ, ਉਹਨੂੰ ਦੌਰੇ ਪੈਂਦੇ ਨੇ, ਮੈਨੂੰ ਸੁਪਨੇ ਥੋੜੀ ਆਣੇ ਸੀ ਕਿ ਉਹਨੂੰ ਆਹ ਬਿਮਾਰੀ ਹੈ। ਉਹ ਸੱਚ ਹੀ ਕਿਹਾ ਕਿਸੇ ਨੇ, ਹੋ ਭਲਾਈ ਦਾ ਤੇ ਜ਼ਮਾਨਾ ਹੀ ਨਹੀਂ, ਭਲਾਈ ਕਰੋ ਤੇ ਛਿੱਤਰ ਖਾਓ। ਇੱਕ ਤਾਂ ਮੈਂ ਸਾਰਿਆਂ ਦਾ ਕਰੀ ਜਾਵਾਂ ਤੇ ਮਾੜੀ ਵੀ ਵੱਜਾਂ, ਚੰਗਾ ਤਾਂ ਮੈਨੂੰ ਕਿਸੇ ਨੇ ਕਹਿਣਾ ਨਹੀਂ।
ਉਹ ਕਿਸੇ ਦੀ ਜ਼ਿੰਦਗੀ ਖਰਾਬ ਕਰਕੇ ਤੈਨੂੰ ਕੌਣ ਚੰਗਾ ਕਹੂਗਾ? ਉਹ ਮੈਂ ਤਾਂ ਅੱਜ ਤੱਕ ਤਾਂ ਚੁੱਪ ਕਰਕੇ ਬੈਠੀ ਆਂ ਵੀ ਤੇਰੀਆਂ ਹਰਕਤਾਂ ਦਾ ਮੇਰੇ ਪੁੱਤ ਨੂੰ ਨਾ ਪਤਾ ਲੱਗ ਜਾਵੇ। ਜੇ ਉਹਨੂੰ ਪਤਾ ਲੱਗ ਗਿਆ, ਉਹਦੇ ਦਿਲ ਤੇ ਕੀ ਬੀਤੂਗੀ?
ਹਰਪ੍ਰੀਤ, ਜਦ ਤੇਰੀਆਂ ਸਾਰੀਆਂ ਗੱਲਾਂ ਬਾਹਰ ਆ ਗਈਆਂ ਨਾ, ਤੂੰ ਤਾਂ ਹੱਥ ਲਾ ਲਾ ਕੇ ਦੇਖੇਂਗੀ ਤੇ ਸਾਰਾ ਘਰ ਖਰਾਬ ਹੋ ਜਾਣਾ। ਅੱਜ ਤੱਕ ਤਾਂ ਮੇਰੀ ਚੁੱਪ ਦਾ ਨਜਾਇਜ਼ ਫਾਇਦਾ ਉਠਾਇਆ ਤੇ ਹੁਣ ਮੈਂ ਚੁੱਪ ਨਹੀਂ ਰਹਿਣਾ। ਹੁਣ ਸੱਚੋ ਸੱਚ ਦੱਸ ਦੇ, ਤੈਨੂੰ ਸਾਰਾ ਕੁਝ ਪਤਾ ਹੋਣ ਦੇ ਬਾਵਜੂਦ ਵੀ ਤੂੰ ਸਾਨੂੰ ਹਨੇਰੇ 'ਚ ਕਿਉਂ ਰੱਖਿਆ ਤੇ ਪੰਮੀ ਦੀ ਜ਼ਿੰਦਗੀ ਖਰਾਬ ਕਿਉਂ ਕੀਤੀ? ਬੋਲ, ਜਵਾਬ ਦੇ।
ਕਿਉਂਕਿ ਮੈਂ ਉਹਨੂੰ ਘਰੋਂ ਬਾਹਰ ਕੱਢਣਾ ਚਾਹੁੰਦੀ ਸੀ ਤੇ ਮੈਂ ਕੱਢਤਾ। ਜਦੋਂ ਦੇਖੋ ਪੰਮੀ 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 ਪੰਮੀ, ਦਿਮਾਗ ਖਰਾਬ ਕਰਕੇ ਰੱਖਿਆ ਹੋਇਆ ਮੇਰਾ। ਨਾ ਤਾਂ ਉੱਥੇ ਰਹਿ ਕੇ ਟਿਕਣ ਦਿੰਦੀ ਸੀ ਮੈਨੂੰ ਤੇ ਨਾ ਜਾ ਕੇ ਟਿਕਣ ਦੇ ਰਹੀ ਹੈ ਮੈਨੂੰ। ਜੇ ਤੈਨੂੰ ਇੰਨਾ ਹੀ ਆਪਣੀ ਧੀ ਦਾ ਹੇਜ ਮਾਰਦਾ ਨਾ, ਤੇ ਜਾ ਚਲੀ ਜਾ ਤੂੰ ਵੀ ਇੱਥੋਂ। ਤੇ ਜੇ ਇੱਥੇ ਰਹਿਣਾ ਤੇ ਪੰਮੀ ਦਾ ਨਾਮ ਇਸ ਘਰ 'ਚ ਨਾ ਲਈ। ਜਾ ਪੈ ਜਾ ਜਾ ਕੇ ਆਪਣੇ ਕਮਰੇ 'ਚ, ਉਹੀ ਟੁੱਟੇ ਛਿੱਤਰ ਵਾਂਗੂ ਵਧੀ ਜਾਨੀ ਆ।
ਤੈਨੂੰ ਭੋਰਾ ਵੀ ਰੱਬ ਦਾ ਡਰ ਨਹੀਂ ਰਿਹਾ? ਹਰਪ੍ਰੀਤ, ਜਦ ਰੱਬ ਨੇ ਚਪੇੜ ਮਾਰੀ ਨਾ ਤੇ ਉਹਦੀ ਆਵਾਜ਼ ਨਹੀਂ ਆਉਣੀ ਤੇ ਉੱਥੇ ਤੇਰੀ ਇੱਕ ਨਹੀਂ ਚੱਲਣੀ। ਰੱਬ ਤੋਂ ਡਰ ਕੇ ਚੱਲ।
ਉਹ ਸਨੀ ਭਾਜੀ, ਸੱਚ ਦੱਸੋ, ਤੁਸੀਂ ਮੇਰੇ ਨਾਲ ਮਜ਼ਾਕ ਕਰਦੇ ਪਏ ਹੋ ਨਾ?
ਮੈਂ ਭਲਾ ਕਿਉਂ ਮਜ਼ਾਕ ਕਰਨਾ? ਮੈਂ ਸੀਰੀਅਸਲੀ ਕਹਿ ਰਿਹਾ, ਮੈਨੂੰ ਕੰਮ ਦੀ ਬਹੁਤ ਸਖਤ ਲੋੜ ਆ।
ਭਾਜੀ, ਤੁਹਾਡਾ ਤਾਂ ਕੰਮ ਯਾਰ ਕਹਿੰਦਾ ਕਹਾਉਂਦਾ ਆ, ਲੁਧਿਆਣੇ ਦੇ ਹੋਲਸੇਲਰ ਹੋ ਤੁਸੀਂ ਬੈਟਰੀ ਤੇ ਇਨਵਰਟਰ ਦੇ, ਤੁਹਾਨੂੰ ਕੰਮ ਦੀ ਕੀ ਲੋੜ ਪੈ ਗਈ?
ਭਾਜੀ, ਤੁਹਾਨੂੰ ਪਤਾ ਹੀ ਆ ਕਿ ਬਿਜ਼ਨਸ 'ਚ ਅਪ ਐਂਡ ਡਾਊਨ ਆਉਂਦੇ ਹੀ ਰਹਿੰਦੇ ਆ, ਤੇ ਨਾਲੇ ਸਾਡਾ ਸੀਜ਼ਨ ਗਰਮੀਆਂ 'ਚ ਹੁੰਦਾ ਤੇ ਖਰਚੇ ਬਾਰਾਂ ਮਹੀਨੇ। ਇੱਕ ਦੁਕਾਨ 'ਚ ਗਗਨ ਨੇ ਵੀ ਇੱਕੋ ਹੀ ਬੈਟਰੀ ਵੇਚਣੀ ਆ, ਤੇ ਜੇ ਅਸੀਂ ਤਿੰਨ ਜਾਣੇ ਖੜ ਜਾਂਗੇ ਤਾਂ ਵੀ ਇੱਕੋ ਹੀ ਬੈਟਰੀ ਵਿਕਣੀ ਆ। ਗਰੋਥ ਤਾਂ ਹੈ ਹੀ ਨਹੀਂ ਭਾਜੀ। ਇਸੇ ਕਰਕੇ ਮੈਂ ਸੋਚਿਆ ਕਿ ਕਿਤੇ ਹੋਰ ਕੰਮ ਕਰ ਲਵਾਂ, ਉਹਦੇ ਨਾਲ ਸਾਰਾ ਬੋਝ ਗਗਨ ਤੇ ਨਹੀਂ ਪਿਆ ਰਹੂਗਾ ਤੇ ਕੁਝ ਖਰਚੇ ਮੈਂ ਆਪ ਵੀ ਕੱਢ ਲੂੰਗਾ।
ਦੇਖੋ ਭਾਜੀ, ਮੈਂ ਤੁਹਾਡੀ ਸਾਰੀ ਗੱਲ ਸਮਝਦਾ, ਪਰ ਦੁਕਾਨ ਤੇ ਸਮਾਨ ਵੇਚਣਾ ਤੇ ਮਸ਼ੀਨਾਂ ਤੇ ਕੰਮ ਕਰਨਾ, ਉਹਦੇ 'ਚ ਬਹੁਤ ਜ਼ਮੀਨ ਅਸਮਾਨ ਦਾ ਫਰਕ ਹੈ। ਮੇਰੇ ਹਿਸਾਬ ਨਾਲ ਨਾ ਤੁਹਾਡੇ ਕੋਲੋਂ ਮਸ਼ੀਨਾਂ ਦਾ ਕੰਮ ਹੋਣਾ ਨਹੀਂ।
ਮੈਂ ਮੰਨਦਾ ਭਾਜੀ ਕਿ ਕੰਮ ਔਖਾ, ਪਰ ਸਿੱਖੇ ਤੇ ਕੰਮ ਆ ਜਾਂਦਾ। ਤੁਸੀਂ ਮੈਨੂੰ ਕੰਮ ਦੱਸੋ, ਮੈਂ ਕਰੂੰਗਾ।
ਚਲੋ ਠੀਕ ਹੈ ਭਾਜੀ, ਤੁਸੀਂ ਜੇ ਇੰਨੀ ਜਿੱਦ ਕਰਦੇ ਹੋ ਤਾਂ ਮੈਂ ਤੁਹਾਨੂੰ ਇਨਸਪੈਕਸ਼ਨ ਤੇ ਰੱਖ ਲੈਣਾ। ਤੁਸੀਂ ਬਸ ਇਹ ਦੇਖਣਾ ਕਿਹੜਾ ਬੰਦਾ ਕੀ ਕਰਦਾ।
ਭਾਜੀ, ਜੇ ਨਿਗਾਹ ਹੀ ਰੱਖਣੀ ਆ, ਉਹ ਤਾਂ ਤੁਸੀਂ ਕੈਮਰੇ ਲਾ ਕੇ ਵੀ ਰੱਖ ਹੀ ਸਕਦੇ ਹੋ।
ਉਹ ਕੈਮਰੇ ਤਾਂ ਲੱਗੇ ਹੀ ਹੋਏ ਨੇ, ਪਰ ਪਤੰਦਰਾਂ ਨੂੰ ਨਾ ਸਭ ਕੁਝ ਪਤਾ ਕਿੱਥੇ ਕੀ ਲੱਗਿਆ, ਉਰਾਂ ਪਰਾਂ ਹੋ ਕੇ ਬਹਿ ਜਾਂਦੇ ਨੇ।
ਉਹ ਭਾਜੀ, ਮੈਂ ਨਿਗਾਹ ਕਿਵੇਂ ਰੱਖਾਂ? ਮੇਰੀ ਇੱਕ ਫੈਕਟਰੀ ਹੋਰ ਆ, ਮੈਂ ਜ਼ਿਆਦਾ ਟਾਈਮ ਨਾ ਉੱਧਰ ਰਹਿਣਾ, ਇਸ ਕਰਕੇ ਨਾ ਬੰਦਿਆਂ ਨੂੰ ਮੇਰਾ ਡਰ ਡੁਰ ਹੈ ਨਹੀਂ। ਵੈਸੇ ਵੀ ਵੀਰੇ, ਮੇਰੇ ਕੋਲ ਤੁਹਾਡੇ ਲਈ ਇੱਕ ਆਹੀ ਕੰਮ ਹੈ, ਹੋਰ ਤਾਂ ਮੈਨੂੰ ਕਿਸੇ ਕੰਮ ਲਈ ਬੰਦੇ ਦੀ ਲੋੜ ਹੈ ਨਹੀਂਗੀ।
ਚਲੋ ਠੀਕ ਆ ਭਾਜੀ, ਜਿਵੇਂ ਤੁਹਾਡੀ ਮਰਜ਼ੀ, ਮੈਂ ਆਹੀ ਕੰਮ ਕਰ ਲੈਣਾ।
ਆਹ ਕੀਤੀ ਨਾ ਗੱਲ, ਚੱਲ ਤੂੰ ਖਿਆਲ ਰੱਖੀ, ਹੁਣ ਮੈਂ ਦੂਜੀ ਫੈਕਟਰੀ ਚੱਲਿਆ।
ये सरदार जी दूसरा सरदार रख लिया हमारे ऊपर नजर रखने के लिए। अब लगता है हमको ही कोई ड्रामा करना पड़ेगा। ए छोटू इधर आ, ये देख, अब ये ड्रामा तेरे को समझ आ रहा है ना, मैं तेरे को थप्पड़ मारूंगा, ठीक है? ए तू हमका जानता नहीं है, हम तुम्हारा सीनियर हूँ, सीनियर।
ਓਏ ਓਏ ਓਏ, ਕਿਉਂ ਲੜਦੇ ਪਏ ਹੋ? ਜਾ ਕੇ ਆਪਣਾ ਆਪਣਾ ਕੰਮ ਕਰੋ।
कैसे काम करे सरदार जी, जे हमको गाली देता है तो ये साला बुड़बक हमारा जूनियर है, हम सीनियर है, हम कैसे गाली सुनेगा इससे?
अबे जा बे, तेरे जैसे बहुत देखा हूँ मैं।
अबे साले हजारों देखे होंगे, लेकिन हमारे जैसा एक को भी नहीं देखा होगा।
ਓਏ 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 ਓਏ, ਤੁਸੀਂ ਫੇਰ ਨਹੀਂ ਹਟਦੇ। ਚਲੋ ਜਾ ਕੇ ਆਪਣਾ ਅੱਡ ਅੱਡ ਕੰਮ ਕਰੋ।
सरदार जी ये हमका गाली निकालता है, इसको तो हम नहीं छोड़ेंगे, इसका तो हम हल हल कर देंगे। ए बक हमका हमका गाली देता है, हम तब नहीं छोड़ेंगे रे। अब बोल रहे, अब बोल, अब बोल बक।
ਇਹਦਾ ਫੋਨ ਕਿੱਦਾਂ ਆ ਗਿਆ? ਦੌਰਾ?